ਲਓ ਜੀ, ਬਾਜ ਲੈ ਗਿਆ ਲੁੱਟ ਕੇ ਮੇਲਾ। ਬਾਜ ਬਾਜ ਹੋਈ ਪਈ ਆ।
ਇੱਧਰ ਵੇਖੋ, ਆਪਣੇ ਪਿੰਡ ਬਾਜ ਹੈ। ਪਤਾ ਨਹੀਂ ਕਿਹੜੇ ਗੁਰਦੁਆਰੇ ਗਏ ਸੀ ਅਸੀਂ ਐਤਕੀਂ ਬਾਬੇ ਬੁੱਢੇ। 50 ਰੁਪਏ ਲੈਂਦੇ ਸਿਰ ਤੇ ਭਾਈ।
ਤੇ ਬਾਈ ਇਹ ਕਰ ਮਤਲਬ ਉਹ ਹੁੰਦਾ ਨਾ, ਉਹ ਸ਼ੁਭ ਮੰਨਿਆ ਜਾਂਦਾ ਸਿਰ ਤੇ ਪਾਉਣਾ। ਕੁਛ ਨਹੀਂ ਆਂਹਦਾ, ਕੁਛ ਨਹੀਂ ਆਂਹਦਾ। ਬਾਬਿਆਂ ਦਾ ਜਰਮਨ ਸ਼ੈਫਰਡ।
ਪਾਪਾ ਜੀ।
ਲੈਬਰੇ। ਆਹ ਵੇ ਜਰਮਨ ਸ਼ੈਫਰਡ।
ਓ ਸੂਰਜ, ਆ ਮਾਸੀ ਦੀ ਬੰਨ੍ਹ ਕੇ ਭਾਈ।
ਬੰਨ੍ਹਿਆ, ਮੇਰੀ ਤਾਂ ਮਾਸੀ ਹੈਗੀ ਆ। ਇਹਦੀ ਮਾਸੀ ਹੈਗੀ ਆ। ਇਹਦੀ ਮਾਸੀ ਹੈਗੀ ਆ, ਉਹ ਤਾਂ ਬੰਨ੍ਹਦੇ ਨੇ।
ਮੋਟੇ ਆ ਕੜੂਕੇ ਲਾ, ਕੜੂਕੇ ਦੇ ਨਾਲ ਲੱਗੀ ਆ ਝੰਡੀ ਜਿਹੀ, ਉਹਦੇ ਵਿੱਚ ਫਸਾਇਆ। ਉਹ ਨਹੀਂ ਖਾਂਦੀ ਜਾਂ ਬੰਨ੍ਹ ਗਿਆ। ਸਾਲੇ ਕੱਲ੍ਹ ਦੇ ਇੱਥੇ ਫਿਰਦੇ।
ਇਹਦਾ ਖਾਣ ਦਾ ਡਰ ਬਾਹਲਾ।
ਉਹ ਨਹੀਂ, ਤੇਰੇ ਪਰਸ 'ਚ ਵੇਂਹਦਾ ਵੀ ਕੀ ਪਾਇਆ ਇਹਨੇ। ਆ ਇੱਥੇ ਝੰਡੀ ਨਾਲ ਬੰਨ੍ਹ ਦੇ ਗਾਂਹ ਕਰਕੇ। ਆਇਓ। ਹੁਣ ਤੁਸੀਂ ਅੰਦਰ ਨਹੀਂ ਆਉਂਦੇ।
ਬਾਬਿਆਂ ਦਾ ਲੱਗਿਆ ਪਿਆ ਪੂਰਾ ਮੇਲਾ।
ਓਏ ਆਇਓ ਅੰਦਰ, ਹੁਣ ਨਹੀਂ ਕੋਈ ਕਹਿੰਦਾ, ਆਇਓ।
ਆ ਜਾਓ, ਆ ਜਾਓ।
ਛੱਡ ਦੇ, ਕਾਹਤੋਂ ਐਵੇਂ?
ਜਾਨਵਰ ਬਹੁਤ ਪਿਆਰੇ ਆ ਬਾਬਿਆਂ ਕੋਲੇ ਬਈ ਇਹ। ਸ਼ਿਕਾਰੀ, ਪਿਟਬੁਲ ਜਾਂ ਲੈਬਰੇ, ਜਰਮਨ ਸ਼ੈਫਰਡ, ਇੱਕ ਹੋ ਗਈ ਬਾਂਦਰੀ, ਇੱਕ ਆ ਗਿਆ ਬਾਜ। ਇਹ ਬਾਈ ਘੋੜੇ ਆ ਬਾਬਿਆਂ ਦੇ। ਜਦੋਂ ਛੱਡਦੇ ਆ ਬਾਬੇ, ਕਹਿੰਦੇ ਵੀ ਮੈਦਾਨ ਵਿਹਲਾ ਹੁੰਦਾ ਤੁਰਿਆ ਜਾਂਦਾ ਤੇ ਧਰਤੀ ਦੇ ਨਾਲ ਵਿਛਦੇ ਤੁਰੇ ਜਾਂਦੇ ਆ। ਦੋ ਦੋ ਤਿੰਨ ਤਿੰਨ ਜੋੜੀਆਂ ਇਕੱਠੀਆਂ ਲੱਗੀਆਂ ਘੋੜਿਆਂ ਦੀਆਂ ਜਦੋਂ। ਹਾਂ ਪੁੱਤ ਦੱਸ। ਤੇਰੀ ਪ੍ਰੋਬਲਮ ਆਹੀ ਆ, ਝੂਲਿਆਂ ਤੇ ਜਾ ਕੇ ਤੈਨੂੰ ਇਹ ਹੋ ਜਾਊਗਾ ਵੀ ਛੇਤੀ ਗਰਾਊਂਡ 'ਚ ਚੱਲ ਗਏ, ਗਰਾਊਂਡ 'ਚ ਜਾ ਕੇ ਤੈਨੂੰ ਇਹ ਹੋ ਜਾਊਗਾ ਛੇਤੀ ਉੱਧਰ ਨੂੰ ਚੱਲ ਗਏ। ਵੀ ਜਿਵੇਂ ਪਹਿਲਾਂ ਤਾਂ ਹੁਣ ਘਰੇ ਤਾਂ ਘੋੜੇ ਘੋੜੇ ਲਾਈ ਸੀ, ਤੈਨੂੰ ਮੈਂ ਲਿਆ ਕੇ ਹੀ ਨਹੀਂ ਆਇਆ ਕਰਨਾ। ਮੈਂ ਤੜਕੇ ਦਾ ਤਾਂ ਨਹੀਂ ਆਇਆ ਵੀਡੀਓ ਬਣਾਉਣ, ਮੈਂ ਕਿਹਾ ਚੱਲ ਨਾ ਜਵਾਕਾਂ ਨੂੰ ਨਾਲ ਹੀ ਲੈ ਚੱਲਾਂਗੇ, ਨਾਲੇ ਚੱਲ ਇਹ ਦੇਖ ਆਉਣਗੀਆਂ ਤੇ ਨਾਲੇ। ਕਿਹੜਾ ਪਿੰਡ ਆ ਤੇਰਾ?
ਕਾਣੀ।
ਇੱਥੋਂ ਦਾ ਹੀ ਤੂੰ? ਕਿਹਦਾ ਮੁੰਡਾ ਤੂੰ?
ਮੈਂ ਚੈਣੇ ਦਾ।
ਚੈਣਾ?
ਮੇਰੇ ਟਰੱਕ ਨਾਲ ਦਾ ਪੋਤਾ।
ਅੱਛਾ, ਫਿਰ ਤਾਂ ਘਰ ਦੇ ਹੀ ਮੁੰਡੇ ਤੁਸੀਂ। ਕੋਈ ਨਹੀਂ, ਬਾਬਿਆਂ ਨਾਲ ਕਰਾ ਦਿਆ ਕਰੋ ਚੰਗਾ, ਥੋੜ੍ਹਾ ਬਹੁਤਾ ਜਿਹੜਾ ਆਂਹਦੇ ਆ ਨਾ, ਕਰਾ ਦਿਆ ਕਰੋ ਚੰਗਾ।
ਕਿਆ? ਉਹ ਤਾਂ ਉੱਥੇ ਸੀਗਾ ਬੰਨ੍ਹਿਆ ਦਾ ਕਿ ਇੱਥੇ ਹੀ ਫੇਰ ਆ ਗਿਆ ਮੁੜ ਕੁੜ ਕੇ। ਠੀਕ ਹੈ ਜੀ, ਨਾਲੇ ਮੈਂ ਕਿਹਾ ਉੱਧਰ ਬੰਨ੍ਹਿਆ ਆਂਦੀ ਸੀ। ਇਹ ਬਾਬਾ ਜੀ।
ਬਦਲ ਗਿਆ ਜ਼ਮਾਨਾ ਹੀ ਬਦਲ ਗਿਆ।
ਮਾੜਾ ਮਾੜਾ।
ਸ਼ੇਰਾ ਦਿਖਾਈਏ ਛੋਟਾ ਜਿਹਾ।
ਭਰ ਗਈਆਂ ਹੋਣੀਆਂ, ਟੈਂਕੀ ਭਰ ਗਈ ਹੋਣੀ। ਕਿਵੇਂ ਬਾਈ?
ਠੀਕ ਹੈ ਜੀ, ਹੋਰ ਸੁਣਾਓ? ਕਦੋਂ ਆਏ ਸੀ? ਇੱਥੇ ਹੀ ਆ। ਸ਼ੇਰਾ, ਸ਼ੇਰਾ ਕਿ ਬਸ਼ੇਰੀ ਆ? ਸ਼ੇਰਾ। ਕੰਨ ਦਾ ਹੁਣੇ ਤੋਂ ਹੀ ਜੋੜਦਾ ਉਹ। ਬਣਾਉਂਦਾ ਨਾ ਵੀ ਦਿਲ ਕੰਨਾਂ ਦੇ।